ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਮੁੱਖ ਮੰਤਰੀ ਨੇ ਅਸਤੀਫਾ ਦੇ ਦਿੱਤਾ ਤਾਂ ਉਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਦੂਜੇ ਪਾਸੇ ਅਮਰਪਾਲ ਸਿੰਘ ਉਹਨਾਂ ਦੀ ਰਿਹਾਈ ਦਾ ਇੱਕ ਤਰੀਕ ਹੈ ਜਿਹੜੀ ਉਹ ਫਾਈਨਲ ਹੋ ਚੁੱਕੀ ਹੈ ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿਉਂਕਿ ਦੋਵੇਂ ਹੀ ਖਬਰਾਂ ਬੜੀਆਂ ਅਹਿਮ ਨੇ ਮੁੱਖ ਮੰਤਰੀ ਦਾ ਅਸਤੀਫਾ ਹੋ ਜਾਣਾ ਅਮਰਪਾਲ ਸਿੰਘ ਦੀ ਰਿਹਾਈ ਦਾ ਜਿਹੜਾ ਕਿ ਇੱਕ ਤਰੀਕ ਹੈ ਉਹਨੂੰ ਇੱਕ ਫਾਈਨਲ ਕਰ ਲੈਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਤੇਰਾ ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਦੇਖੋਗੇ ਮੁੱਖ ਮੰਤਰੀ ਨੇ ਆਪਣੇ ਆਪ ਹੀ ਅਚਨਚੇਤ ਹੋ ਕੇ ਜਾਨੀ ਇੱਕ ਅਸਤੀਫਾ ਦਿੱਤਾ ਦੂਜੇ ਪਾਸੇ ਅਮਰਪਾਲ ਸਿੰਘ ਦੀ ਰਿਹਾਈ ਦੇ ਨਾਲ ਜਿਹੜੀ ਗੱਲ ਜੁੜੀ ਹੈ ਬੜੇ ਲੰਬੇ ਸਮੇਂ ਤੋਂ ਜਾਨੀ ਪੰਜਾਬ ਦੇ ਕਈ ਜਥੇਬੰਦੀਆਂ ਵਕੀਲਾਂ ਘਰ ਵਾਲਿਆਂ ਨੂੰ ਬਹੁਤ ਥੋੜ ਦਾ ਇੰਤਜ਼ਾਰ ਸੀ ਉਹਨਾਂ ਦੇ ਸਮਰਥਕਾਂ ਨੂੰ ਵੀ ਕਿ ਭਾਈ ਪੰਜਾਬ ਦੇ ਵਿੱਚ ਅਮਰਪਾਲ ਸਿੰਘ ਆਊਆ ਵੀ ਕਿ ਨਹੀਂ ਆਊਆ ਤਾਂ ਹੁਣ ਇਸ ਗੱਲ ਦੀ ਜਿਹੜੀ ਫਾਈਨਲ ਹੋ ਗਈ ਹੈ ਅਮਰਪਾਲ ਸਿੰਘ ਜੇਲ੍ਹ ਦੇ ਵਿੱਚ ਨਹੀਂ ਰਹਿ ਸਕਦੇ ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਮੁੱਖ ਮੰਤਰੀ ਦਾ ਅਸਤੀਫਾ ਕਿਉਂ ਹੋਇਆ ਆਪਣੇ ਆਪ ਹੀ ਕਿਉਂ ਦਿੱਤਾ ਗਿਆ ਅਸਤੀਫਾ ਤਾਂ ਹੁਣ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਭਾਈ ਅਮਰਪਾਲ ਸਿੰਘ ਦੀ ਅਪਡੇਟ ਹੈ ਉਵੀ ਤੁਹਾਡੇ ਸਾਹਮਣੇ ਧਰਨਾ ਚਾਹੂਗਾ ਪਹਿਲਾਂ ਤੁਸੀਂ ਇਹ ਮੁੱਖ ਮੰਤਰੀ ਦਾ ਅਸਤੀਫਾ ਸੁਣੋ ਕਿਸ ਕਦਰ ਹੋਇਆ ਕਿਉਂ ਦਿੱਤਾ ਇੱਕ ਵੱਡੀ ਖਬਰ ਮਿਲ ਰਹੀ ਹੈ ਕਿ ਮਣੀਪੁਰ ਦੇ ਮੁੱਖ ਮੰਤਰੀ ਐਨ ਵੀ ਰੇਨ ਸਿੰਘ ਨੇ ਆਪਣੇ ਅਹੁਦੇ ਤੋਂ ਆਚਨਚੇਤ ਅਸਤੀਫਾ ਦੇ ਦਿੱਤਾ ਉਹਨਾਂ ਨੇ ਇਹ ਆਪਣਾ ਅਸਤੀਫਾ ਰਾਜਪਾਲ ਅਜੇ ਕੁਮਾਰ ਭਰਲਾ ਨੂੰ ਸੌਂਪ ਦਿੱਤਾ ਉਹਨਾਂ ਨੇ ਆਪਣੀ ਚਿੱਠੀ ਵਿੱਚ ਲਿਖਿਆ ਕਿ ਹੁਣ ਤੱਕ ਮਣੀਪੁਰ ਦੇ ਲੋਕਾਂ ਦੀ ਸੇਵਾ ਕਰਨਾ ਮੇਰੇ ਵਾਸਤੇ ਸਰਮਾਨ ਦੀ ਗੱਲ ਰਹੀ ਹੈ ਮੈਂ ਮਣੀਪੁਰ ਦੇ ਹਰ ਨਾਗਰਿਕ ਦੇ ਹਿੱਤਾਂ ਦੀ ਰੱਖਿਆ ਦੇ ਵਾਸਤੇ ਕੇਂਦਰ ਸਰਕਾਰ ਦੀ ਸਮੇਂ ਸਿਰ ਕਾਰਵਾਈ ਦਖਲਾਦਾਰ ਜੀ ਵਿਕਾਸ ਕਾਰਜਾਂ ਤੇ ਵੱਖ-ਵੱਖ ਪ੍ਰੋਜੈਕਟਾਂ ਨੂੰ ਲਾਗੂ ਕਰਨ ਦੀ ਧਰਵਾਤੀਆਂ ਰਾਜਪਾਲ ਨੇ ਉਹਨਾਂ ਨੂੰ ਨਵੀਂ ਸਰਕਾਰ ਦੇ ਗਠਨ ਤੱਕ ਹਾਲੇ ਜ਼ਿੰਮੇਵਾਰੀ ਸੰਭਾਲ ਕੇ ਰੱਖਣ ਦੇ ਹੁਕਮ ਦਿੱਤੇ ਨੇ ਅਜਿਹੇ ਜੀ ਐਨ ਵੀ ਸਿੰਘ ਮਨੀਪੁਰ ਦੇ ਕਾਰਜਕਾਰੀ ਮੁੱਖ ਮੰਤਰੀ ਵਜੋਂ ਸੇਵਾਵਾਂ ਨਿਭਾਉਣਗੇ ਦੇਖੋ ਮਨੀਪੁਰ ਦੇ ਮੁੱਖ ਮੰਤਰੀ ਨੇ ਪੂਰਾ ਯਾਨੀ ਆਪਣੀ ਹੀ ਸਮਝ ਦੇ ਨਾਲ ਅਚਨਚੇਤ ਹੋ ਕੇ ਅਸਤੀਫਾ ਦੇ ਦਿੱਤਾ ਆਪਣੇ ਅਹੁਦੇ ਤੋਂ ਯਾਨੀ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਦੂਜੇ ਪਾਸੇ ਆਜੋ ਪੰਜਾਬ ਦੀ ਸਰਕਾਰ ਪੰਜਾਬ ਦੇ ਵਿੱਚੋਂ ਖਤਮ ਹੋਣ ਜਾ ਰਹੀ ਹੈ ਤੇ ਅਸਤੀਫਾ ਭਗਵੰਤ ਮਾਨ ਦਾ ਵੀ ਹੋਣ ਜਾ ਰਿਹਾ ਹੈ ਕਿਉਂਕਿ ਜਿਹੜਾ ਹੁਣ ਭਾਈ ਅਮਰਪਾਲ ਸਿੰਘ ਤੇ ਤਸ਼ੱਦਦ ਕੀਤਾ ਉਹ ਇਹਨਾਂ ਤੇ ਭਾਰੀ ਪੈ ਰਿਹਾ ਹੈ ਪੂਰੇ ਪੱਕੇ ਦਾਅਵੇ ਨਾਲ ਇਹ ਗੱਲ ਕਹੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਅਸਤੀਫਾ ਹੋਣ ਜਾ ਰਿਹਾ ਹੈ ਕਿਉਂ ਹੋਣ ਜਾ ਰਿਹਾ ਕਿਉਂਕਿ ਦਿੱਲੀ ਦੇ ਵਿੱਚੋਂ ਬਹੁਤ ਵੱਡੀ ਹਾਰ ਹੋਈ ਹੈ ਜਿੱਥੇ ਇਹਨਾਂ ਦਾ ਹੈੱਡਕੁਆਰਟਰ ਚੱਲਦਾ ਸੀ अरविंद केजरीवाल ਇਹਨਾਂ ਦਾ ਗੁਰੂ ਆ ਜਿਹੜਾ ਉਹਨੇ ਇੱਕ ਆਪਣੀ ਪਾਰਟੀ ਬਣਾਈ ਸੀ ਦਿੱਲੀ ਦੇ ਵਿੱਚੋਂ ਉਹ ਤੁਸੀਂ ਸਾਰੇ ਜਾਣਦੇ ਹੋ ਪਰ ਉਹਦਾ ਅਸਤੀਫਾ ਜਿਹੜਾ ਉਹ ਤਾਂ ਉਹਨਾਂ ਨੇ ਲੈ ਹੀ ਲਿਆ ਸੀ ਰੈਂਦੀ ਖੁੰਦੀ ਕਸਰ ਜਿਹੜਾ ਸਾਰੀ ਯਾਨੀ ਪੱਟੀ ਪੋਚ ਕੇ ਰੱਖ ਦਿੱਤੀ ਐ ਦਿੱਲੀ ਦੇ ਵਿੱਚੋਂ ਦਿੱਲੀ ਦੇ ਵਿੱਚੋਂ ਵੀ ਸਰਕਾਰ ਖਤਮ ਹੋ ਚੁੱਕੀ ਐ ਔਰ ਦੂਜੇ ਪਾਸੇ ਰਹਿ ਗਿਆ ਪੰਜਾਬ ਪੰਜਾਬ ਦੇ ਲੋਕਾਂ ਨੇ ਵੀ ਬਿਲਕੁਲ ਨਕਾਰ ਦਿੱਤੇ ਨੇ ਤੇ ਸੀਐਮ ਦਾ ਅਸਤੀਫਾ ਕੁਝ ਹੀ ਦਿਨਾਂ ਦੇ ਵਿੱਚ ਪੰਜਾਬ ਦੀ ਜਨਤਾ ਲੈਣ ਜਾ ਰਹੀ ਹੈ ਔਰ ਉਸ ਤੋਂ ਬਾਅਦ ਅਮਰਪਾਲ ਸਿੰਘ ਦੀ ਰਿਹਾਈ ਤੇ ਆਜੋ ਅਮਰਪਾਲ ਸਿੰਘ ਦੀ ਰਿਹਾਈ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਅਮਰਪਾਲ ਸਿੰਘ ਦੀ ਰਿਹਾਈ ਨੂੰ ਹੁਣ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਦੀ ਇੱਕ ਤਰੀਕ ਫਾਈਨਲ ਹੋ ਗਈ ਹੈ ਕਿਵੇਂ ਹੋ ਗਈ ਹੈ ਦੇਖੋ ਇੱਕ ਪਾਸੇ ਦਿੱਲੀ ਦੇ ਵਿੱਚ ਉਹ ਸਾਰੀ ਪਾਰਟੀ ਖਤਮ ਹੋ ਗਈ ਹੈ ਦੂਜੇ ਪਾਸੇ ਪੰਜਾਬ ਦੀ ਗੱਲ ਪੰਜਾਬ ਦੇ ਵਿੱਚੋਂ ਵੀ ਹੁਣ ਲੋਕ ਆ ਜਿਹੜੇ ਪੰਜਾਬ ਦੇ ਉਹ ਸਾਡੇ ਮੁੱਖ ਮੰਤਰੀ ਤੋਂ ਅਸਤੀਫਾ ਮੰਗ ਰਹੇ ਨੇ ਔਰ ਦੂਜੇ ਪਾਸੇ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਯਾਨੀ ਪੰਜਾਬ ਦੀ ਜਨਤਾ ਖੜੀ ਹੈ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਮੈਂਬਰਸ਼ਿਪ ਲਾਗੂ ਕਰ ਦਿੱਤੀ ਗਈ ਹੈ ਅਮਰਪਾਲ ਸਿੰਘ ਦੇ ਨਾਲ ਬਹੁਤ ਸਾਰੇ ਯਾਨੀ ਲੋਕ ਜੁੜ ਰਹੇ ਨੇ ਔਰ ਉਹਨੂੰ ਰਿਆ ਕਾਉਂਡ ਦੇ ਵਿੱਚ ਈਮਾਨ ਸਿੰਘ ਖਾਰਾ ਜਿਹੜੇ ਐਡਵੋਕੇਟ ਨੇ ਵਕੀਲ ਅਮਰਪਾਲ ਸਿੰਘ ਦੇ ਤਾਂ ਉਹਨਾਂ ਵੱਨੀਓ ਇੱਕ ਬਹੁਤ ਵੱਡੀ ਗੱਲ ਕਹੀ ਗਈ ਹੈ ਕੀ ਅਮੋਤ ਪਾਲ ਸਿੰਘ ਨੂੰ ਜਾਦਾ ਦਿਨ ਹੁਣ ਅੰਦਰ ਨਹੀਂ ਰੱਖ ਪਾਉਗੀ ਇਹ ਸਰਕਾਰ ਕਿਉਂਕਿ ਸਰਕਾਰ ਹੀ ਉਹਨੂੰ ਅੰਦਰ ਭੇਜਣ ਵਾਲੀ ਸੀ ਤੇ ਸਰਕਾਰ ਦਾ ਸੁਫੜਾ ਸਾਫ਼ ਹੋ ਗਿਆ ਦਿੱਲੀ ਦੇ ਵਿੱਚੋਂ ਜਿਹੜਾ ਇਹਨਾਂ ਦਾ ਹੈੱਡਕੁਆਟਰ ਸੀ ਤੇ ਹੁਣ ਜਿਹੜਾ ਪੰਜਾਬ ਪੰਜਾਬ ਦੀ ਜਨਤਾ ਨੇ ਵੀ ਬਿਲਕੁਲ ਨਕਾਰੇ ਨੇ ਤਾਂ ਹੁਣ ਪੰਜਾਬ ਦੇ ਵਿੱਚੋਂ ਵੀ ਇਹਨਾਂ ਦਾ ਸਫਾਇਆ ਹੋਣ ਵਾਲਾ ਕਿਉਂਕਿ ਜਨਤਾ ਸਮੇ ਤੋਂ ਪਹਿਲਾਂ ਹੀ ਅਸਤੀ ਅਸਤੀਫਾ ਮੰਗ ਰਹੀ ਹੈ ਤਾਂ ਹੁਣ ਦੂਜੇ ਪਾਸੇ ਦੇਖਣ ਵਾਲੀ ਗੱਲ ਮੁੱਖ ਮੰਤਰੀ ਦਾ ਜਾਣਾ ਤੇ ਅਮਰਪਾਲ ਸਿੰਘ ਆਉਣਾ ਇਹੀ ਤਰੀਕ ਫਾਈਨਲ ਹੈ ਕਿ ਜਿਹੜੀ ਤਰੀਕ ਹੈ ਉਹ ਇਸੇ ਤਰੀਕ ਨੂੰ ਬਾਹਰ ਆਊਗਾ ਅਮਰਪਾਲ ਸਿੰਘ ਜਿਹੜੀ ਤਰੀਕ ਨੂੰ ਪੰਜਾਬ ਦਾ ਮੁੱਖ ਮੰਤਰੀ ਅਸਤੀਫਾ ਦੇ ਕੇ ਆਪਣੇ ਘਰੇ ਜਾਊਗਾ ਸੋ ਇਸੇ ਕਰਕੇ ਮੈਂ ਕਈ ਵਾਰ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰਦਾ ਰਿਹਾ ਪੰਜਾਬ ਵਾਲਿਓ ਕਿ ਭਾਈ ਜਿਹੜਾ ਅਮਰਪਾਲ ਸਿੰਘ ਅੰਦਰ ਰੱਖਿਆ ਇਹਨਾਂ ਸਰਕਾਰਾਂ ਦੀ ਵਜ੍ਹਾ ਦੇ ਨਾਲ ਜੇਕਰ ਸਰਕਾਰ ਖਤਮ ਹੁੰਦੀ ਹੈ ਹੋਣੀ ਚਾਹੀਦੀ ਹੈ ਤੇ ਹੋਊਗੀ ਫਿਰ ਅਮਰਪਾਲ ਸਿੰਘ ਅੰਦਰ ਨਹੀਂ ਰਹਿ ਸਕਦਾ ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੇ ਹੀ ਜਾਣਬੁੱਝ ਕੇ ਉਹਨੂੰ ਡਿਬਰੂਗੜ ਦੇ ਵਿੱਚ ਬੰਦ ਕੀਤਾ ਤੇ ਆਪਣੀ ਸਰਕਾਰ ਚਲਾਉਣ ਦੇ ਕਰਕੇ ਉਹਦੇ ਡਰ ਦੇ ਮਾਰੇ ਉਹਨੂੰ ਅੰਦਰ ਰੱਖਿਆ ਹੋਇਆ ਤੇ ਭਾਈ ਸਾਨੂੰ ਅਮਰਪਾਲ ਸਿੰਘ ਤੋਂ ਬਹੁਤ ਵੱਡਾ ਡਰ ਲੱਗਦਾ ਤੇ ਸਾਡੇ ਪੰਜਾਬ ਦੇ ਲਈ ਅਮਰਪਾਲ ਸਿੰਘ ਬੇਹੱਦ ਜਿਆਦਾ ਵੱਡਾ ਖਤਰਾ ਹੈਗਾ ਇਹ ਲੋਕਾਂ ਦੇ ਸਾਹਮਣੇ ਸੀਐਮ ਮਾਨ ਨੇ ਗੱਲ ਧਰੀ ਔਰ ਸੀਐਮ ਮਾਨ ਝੂਠੇ ਵੀ ਪੈ ਜਾਂਦੇ ਨੇ ਅਦਾਲਤ ਦੇ ਵਿੱਚ ਜਦੋਂ ਅਦਾਲਤ ਨੇ ਨੋਟਿਸ ਕੱਢੇ ਦੋਵੇਂ ਸਰਕਾਰਾਂ ਨੂੰ ਤਾਂ ਭਗਵਾਨਤ ਮਾਨ ਨੇ ਇਹ ਗੱਲ ਹੀ ਕਹੀ ਸੀ ਕਿ ਸਾਡੇ ਕੋਲ ਬਾਂਦਰ ਫਾਫੇ ਦੇ ਵਿੱਚ ਕੋਈ ਸਬੂਤ ਨਹੀਂ ਕਿਹੜੇ ਸਬੂਤ ਨੇ ਅਜਨਾਲਾ ਦਾ ਜਿਹੜਾ ਇੱਕ ਮਾਮਲਾ ਹੋਇਆ ਸੀ ਉਹਦੇ ਕਰਕੇ ਉਹਨਾਂ ਨੇ ਕਿਹਾ ਸੀ ਵੀ ਸਾਡੇ ਕੋਲ ਸਬੂਤ ਨਹੀਂ ਪਰ ਕੋਈ ਵੀ ਸਬੂਤ ਨਹੀਂ ਦਰਸਲ ਇੱਕ ਪੁਰਾਣੀ ਵੀਡੀਓ ਚੱਕੀ ਫਿਰਦੇ ਸੀ ਉਸ ਦੇ ਆਧਾਰ ਤੇ ਉਹ ਕਹਿ ਰਹੇ ਸੀ ਸਾਡੇ ਕੋਲ ਸਬੂਤ ਨੇ ਪਰ ਹੁਣ ਆਉਣ ਵਾਲਾ ਟਾਈਮ ਇਹ ਜਿਹੜਾ ਕਿ ਸਰਕਾਰਾਂ ਦੇ ਉੱਤੇ ਬਹੁਤ ਵੱਡਾ ਸੰਕਟ ਹੋ ਸਕਦਾ ਔਰ ਦੂਜੇ ਪਾਸੇ ਅਮਰਤਪਾਲ ਸਿੰਘ ਉਹਦੇ ਲਈ ਬਹੁਤ ਚੰਗਾ ਸਮਾਂ ਮੈਂ ਕਹਿ ਸਕਦਾ ਜਿਵੇਂ ਆਉਣ ਵਾਲਾ ਪੰਜਾਬ ਦੇ ਵਿੱਚ ਸਰਕਾਰ ਖਤਮ ਹੁੰਦੀ ਜਾ ਰਹੀ ਹੈ ਦਿੱਲੀ ਦੇ ਵਿੱਚੋਂ ਸੁਫਰਾ ਸਾਫ ਹੋ ਗਿਆ ਤਾਂ ਹੁਣ ਅਮਰਤਪਾਲ ਸਿੰਘ ਨੂੰ ਕੋਈ ਵੀ ਨਹੀਂ ਰੋਕ ਸਕਦਾ ਅੰਦਰ ਜਿਆਦਾ ਦੇਰ ਤੱਕ ਤਾਂ ਹੁਣ ਜਿੰਨੇ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਉਹ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਬੈਰ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ